ਇਹ ਸਭ ਫੈਂਟਨਾਈਲ ਨਸ਼ੇ ਦੀ ਜੇ ਗੱਲ ਕਰੀਏ, ਪ੍ਰਭਾਵਿਤ ਤਾਂ ਬਹੁਤ ਸਾਰੇ ਮੁਲਕ ਨੇ, ਪਰ ਇਹਦੇ ਇਹਨੂੰ ਲੈ ਕੇ ਕੈਨੇਡਾ ਦੀ ਚਿੰਤਾ ਬਹੁਤ ਵੱਡੀ ਹੈ। ਇਹਨਾਂ ਨੂੰ ਕਿਉਂ ਏਡੀ ਵੱਡੀ ਚਿੰਤਾ?
ਫੈਂਟਨਾਈਲ ਇੱਕ ਸਿੰਥੈਟਿਕ ਓਪੀਓਇਡ ਨਸ਼ਾ ਹੈ। ਓਪੀਓਇਡ ਜਿਹੜੀ ਹੈ ਦਰਦ ਨਿਵਾਰਕ ਤੇ ਹੋਰ ਚੀਜ਼ਾਂ ਵਾਸਤੇ ਜਿਹੜੀ ਹੈ ਦਿੱਤੀ ਜਾਂਦੀ ਹੈ, ਪਰ ਉਹਨੂੰ ਮਿਸਯੂਜ਼ ਕਰਕੇ ਵੱਖਰੇ ਵੱਖਰੇ ਕੈਮੀਕਲ ਰਲਾ ਕੇ ਫੈਂਟੇਨਾਈਲ ਨਸ਼ਾ ਜਿਹੜਾ ਹੈ ਤਿਆਰ ਕੀਤਾ ਜਾ ਰਿਹਾ ਹੈ। ਕੈਨੇਡਾ ਦੀ ਪਬਲਿਕ ਹੈਲਥ ਏਜੰਸੀ ਨੇ ਇਹ ਇਨਫੋਰਮੇਸ਼ਨ ਦਿੱਤੀ ਹੈ ਕਿ ਜਨਵਰੀ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਜੂਨ ਦੋ ਹਜ਼ਾਰ ਚੌਵੀ ਦੇ ਅੱਠ ਸਾਲਾਂ ਦੇ ਵਿੱਚ ਪੰਜਾਹ ਹਜ਼ਾਰ ਮੌਤਾਂ ਫੈਂਟੇਨਾਈਲ ਨਸ਼ੇ ਨਾਲ ਹੋ ਗਈਆਂ ਨੇ। ਬਹੁਤ ਵੱਡੀ ਗਿਣਤੀ ਹੈ। ਇਹ ਨਸ਼ਾ ਸਿਰਫ ਫੈਂਟੇਨਾਈਲ ਦੀਆਂ ਮੌ- ਇਹ ਜਿਹੜੇ ਅੰਕੜਾ ਹੈ ਸਿਰਫ ਫੈਂਟੇਨਾਈਲ ਦੀਆਂ ਮੌਤਾਂ ਦਾ। ਅਸਲ ਵਿੱਚ ਓਵਰਡੋਜ਼ ਤੇ ਨਸ਼ਿਆਂ ਨਾਲ ਮਰਨ ਵਾਲਿਆਂ ਦਾ ਅੰਕੜਾ ਬਹੁਤ ਵੱਡਾ ਹੈ, ਪਰ ਉਣੰਜਾ ਹਜ਼ਾਰ ਇੱਕ ਸੌ ਪੰਜ ਮੌਤਾਂ ਸਿਰਫ ਫੈਂਟੇਨਾਈਲ ਦੇ ਨਾਲ ਹੀ ਹੋਈਆਂ ਨੇ। ਰਿਪੋਰਟ ਵਿੱਚ ਇਹ ਵੀ ਜਾਣਕਾਰੀ ਮਿਲਦੀ ਹੈ ਕਿ ਸਾਲ ਦੋ ਹਜ਼ਾਰ ਚੌਵੀ ਵਿੱਚ ਓਵਰਡੋਜ਼ ਜਾਂ ਓਪੀਓਇਡ ਨਾਲ ਜਿੰਨੀਆਂ ਮੌਤਾਂ ਹੁਣ ਤੱਕ ਹੋਈਆਂ ਨੇ, ਉਹਨਾਂ ਵਿੱਚੋਂ ਉਣਾਸੀ ਫੀਸਦੀ ਕੇਵਲ ਫੈਂਟੇਨਾਈਲ ਦੇ ਨਾਲ ਹੋ ਗਈਆਂ ਨੇ। ਤੇ ਕੈਨੇਡਾ ਦੀ ਸਰਕਾਰ ਇਹ ਵੀ ਮੰਨਦੀ ਹੈ ਕਿ ਪਿਛਲੇ ਕਈ ਮਹੀਨਿਆਂ ਤੋਂ ਕੈਨੇਡਾ ਵਿੱਚ ਪੈਦਾ ਕੀਤਾ ਗਿਆ ਫੈਂਟੇਨਾਈਲ ਨਸ਼ਾ ਦੁਨੀਆ ਦੇ ਹੋਰ ਮੁਲਕਾਂ ਨੂੰ ਵੀ ਜਾ ਰਿਹਾ, ਜਿਨ੍ਹਾਂ ਵਿੱਚ ਅਮਰੀਕਾ ਤੇ ਆਸਟ੍ਰੇਲੀਆ ਸ਼ਾਮਲ ਨੇ। ਆਸਟ੍ਰੇਲੀਆ ਦੇ ਵਿੱਚ ਇਹ ਨਸ਼ਾ ਕਿਸ ਤਰੀਕੇ ਨਾਲ ਪਹੁੰਚ ਰਿਹਾ? ਕੁਝ ਮਹੀਨੇ ਪਹਿਲਾਂ ਫਰਨੀਚਰ ਭੇਜਿਆ ਗਿਆ ਸੀ। ਉਹ ਕਿਸੇ ਨੇ ਉੱਥੇ ਦੇਖ ਲਿਆ ਕਿ ਯਾਰ, ਫਰਨੀਚਰ ਤਾਂ ਕਿਸੇ ਕੰਮ ਦਾ ਨਹੀਂ ਹੈ ਉਹ, ਤੇ ਇਹਦੇ ਇਹ ਇੰਨੀ ਦੂਰ ਤੋਂ ਕੈਨੇਡਾ ਤੋਂ ਆਸਟ੍ਰੇਲੀਆ ਨੂੰ ਫਰਨੀਚਰ ਇਹ ਭੇਜ ਕੇ ਕੀ ਕਰਨਾ ਸੀ? ਜਦੋਂ ਉਸ ਨੂੰ ਖੋਲ੍ਹਿਆ ਗਿਆ ਤਾਂ ਉਹਦੇ ਵਿੱਚੋਂ ਫੈਂਟੇਨਾਈਲ ਨਸ਼ਾ ਬਰਾਮਦ ਹੋਇਆ। ਏਅਰਪੋਰਟਾਂ ਤੇ ਸਿੱਧੇ ਬੰਦੇ ਜਿਹੜੇ ਨੇ ਉਹ ਲੈ ਕੇ ਜਾ ਰਹੇ ਨੇ। ਕਈ ਬੰਦੇ ਕੈਨੇਡੀਅਨ ਫੜੇ ਗਏ ਨੇ ਔਰ ਜੋ ਆਸਟ੍ਰੇਲੀਆ ਦੇ ਵਿੱਚ ਜਾ ਕੇ ਉਤਰਦੇ ਨੇ ਤੇ ਉੱਥੇ ਫੜੇ ਜਾਂਦੇ ਨੇ। ਇਹਦਾ ਮਤਲਬ ਹੈ ਕਿ ਬਹੁਤ ਸਾਰੇ ਅਜਿਹੇ ਵੀ ਹੋਣਗੇ ਜਿਹੜੇ ਨਹੀਂ ਫੜੇ ਗਏ। ਕਾਰਨ ਇਹ ਹੈ ਕਿ ਉਹ ਨਸ਼ਾ ਕੈਨੇਡਾ ਦੇ ਵਿੱਚ ਬਹੁਤ ਅ, ਵੱਡੀ ਮਾਤਰਾ ਦੇ ਵਿੱਚ ਪ੍ਰੋਡਿਊਸ ਹੋ ਰਿਹਾ। ਕੈਨੇਡਾ ਦੇ ਵਿੱਚ ਡਰੱਗ ਲੈਬਸ ਬਣ ਗਈਆਂ ਨੇ, ਪਰ ਆਸਟ੍ਰੇਲੀਆ ਵਿੱਚ ਉਹ ਮਹਿੰਗਾ ਬਹੁਤ ਆ। ਤੇ ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ, ਜਿਨ੍ਹਾਂ ਨੇ ਜੇ ਗੱਦੀ ਤੇ ਬੈਠਣਾ, ਵਾਰ-ਵਾਰ ਕਹਿ ਚੁੱਕੇ ਨੇ ਕਿ ਕੈਨੇਡਾ ਤੇ ਮੈਕਸੀਕੋ ਤੋਂ ਆ ਰਿਹਾ ਨਸ਼ਾ ਅਮਰੀਕਨ ਜ਼ਿੰਦਗੀਆਂ ਖਰਾਬ ਕਰ ਰਿਹਾ ਤੇ ਕੈਨੇਡੀਅਨ ਸਰਕਾਰ ਨੂੰ ਇਸ ਵਾਸਤੇ ਸਖਤ ਕਦਮ ਚੁੱਕਣੇ ਪੈਣਗੇ। ਪਰ ਸਵਾਲ ਇਹ ਪੈਦਾ ਹੁੰਦਾ ਕਿ ਕੈਨੇਡਾ ਵਿੱਚ ਇਹ ਨਸ਼ਾ ਇੰਨੀ ਵੱਡੀ ਮਾਤਰਾ ਵਿੱਚ ਕਿਉਂ ਪੈਦਾ ਹੋ ਰਿਹਾ? ਅਸਲ ਵਿੱਚ ਕੈਨੇਡਾ ਦੇ ਅੰਦਰ ਰੋਜ਼ਾਨਾ ਵੀਹ ਤੋਂ ਵੱਧ ਨਸ਼ਾ ਨਸ਼ਿਆਂ ਦੀ ਓਵਰਡੋਜ਼ ਨਾਲ ਮੌਤਾਂ ਹੋ ਰਹੀਆਂ ਨੇ ਤੇ ਇਹਦਾ ਅਸਰ ਯੂ ਐਸ ਏ ਵਰਗੇ ਮੁਲਕ ਵਿੱਚ ਸੁਭਾਵਿਕ ਹੈ ਕਿ ਯੂ ਐਸ ਏ ਦੀ ਆਬਾਦੀ ਵੀ ਬਹੁਤ ਹੈ, ਨਸ਼ਿਆਂ ਦਾ ਪਸਾਰਾ ਵੀ ਬਹੁਤ ਹੈ। ਪਰ ਇਹਦੇ ਵਿੱਚ ਤੁਹਾਨੂੰ ਪਤਾ ਹੋਵੇਗਾ ਕਿ ਪਿੱਛੇ ਜਿਹੇ ਬ੍ਰਿਟਿਸ਼ ਕੋਲੰਬੀਆ ਵਿੱਚ ਇੱਕ ਡਰੱਗ ਲੈਬ ਫੜੀ ਗਈ ਸੀ ਔਰ ਇਤਿਹਾਸ ਦੇ ਵਿੱਚ ਸਭ ਤੋਂ ਵੱਡੀ ਡਰੱਗ ਲੈਬ ਸੀ। ਇੱਥੇ ਵੱਡੇ ਵੱਡੇ ਡਰੰਮਾਂ ਦੇ ਵਿੱਚ ਤੇ ਹੋਰ ਚੀਜ਼ਾਂ ਦੇ ਵਿੱਚ ਉਹ ਸਾਰੇ ਕੈਮੀਕਲ ਮੌਜੂਦ ਸੀ, ਜਿਨ੍ਹਾਂ ਨਾਲ ਕਈ ਚੀਜ਼ਾਂ ਮਿਕਸ ਅਪ ਕਰਕੇ ਤੇ ਲੈਬ ਦੇ ਵਿੱਚ ਉਹਨਾਂ ਨਾਲ ਫੈਂਟੇਨਾਈਲ ਨਸ਼ਾ ਜਿਹੜਾ ਸੀ ਉਹ ਤਿਆਰ ਕੀਤਾ ਜਾਂਦਾ ਸੀ। ਹੁਣ ਦੋ ਹਜ਼ਾਰ ਉੱਨੀ ਤੋਂ ਪਹਿਲਾਂ ਕੈਨੇਡਾ ਵਿੱਚ ਬਾਹਰੋਂ ਨਸ਼ੇ ਲਿਆ ਕੇ ਵੇਚਣ ਤੇ ਡਿਸਟ੍ਰੀਬਿਊਟ ਕਰਨ ਦਾ ਕੰਮ ਜਿਹੜੇ ਸਮਗਲਰ ਸੀ ਉਹ ਕਰਦੇ ਸੀ, ਪਰ ਪਿਛਲੇ ਪੰਜ ਸਾਲਾਂ ਤੋਂ ਕੈਨੇਡਾ ਵਿੱਚ ਹੀ ਕੈਮੀਕਲ ਤੋਂ, ਵੱਖਰੇ ਵੱਖਰੇ ਕੈਮੀਕਲਾਂ ਤੋਂ ਨਸ਼ੇ ਜਿਹੜੇ ਨੇ ਵੱਡੀ ਮਾਤਰਾ ਵਿੱਚ ਤਿਆਰ ਹੋ ਰਹੇ ਨੇ। ਇਹ ਕੈਨੇਡੀਅਨ ਤੇ ਅਮਰੀਕਨ ਅਧਿਕਾਰੀ ਇਹ ਕਹਿੰਦੇ ਨੇ ਕਿ ਫੈਂਟੇਨਾਈਲ ਤਿਆਰ ਕਰਨ ਲਈ ਕਈ ਕਿਸਮ ਦੇ ਕੈਮੀਕਲ ਚਾਹੀਦੇ ਨੇ ਤੇ ਇਹ ਲਗਭਗ ਸੌ ਫੀਸਦੀ ਚੀਨ ਤੋਂ ਆ ਰਹੇ ਨੇ, ਜਿਨ੍ਹਾਂ ਦੇ ਲਿਆਉਣ ਤੇ ਕੋਈ ਬਹੁਤੀ ਰੋਕ ਵੀ ਨਹੀਂ ਹੈ। ਇਸ ਕਰਕੇ ਇਹਨਾਂ ਨੂੰ ਲਿਆ ਕੇ ਕੈਨੇਡਾ ਵਿੱਚ ਆਸਾਨੀ ਨਾਲ ਤਿਆਰ ਕੀਤਾ ਜਾ ਰਿਹਾ। ਸੋ ਇਹ ਹੈ ਅਸਲੀ ਸਮੱਸਿਆ ਕਿ ਫੈਂਟੇਨਾਈਲ ਨਸ਼ਾ ਜਿਹੜਾ ਹੈ ਕੈਨੇਡਾ ਵਿੱਚੋਂ ਤਿਆਰ ਹੋ ਕੇ ਹੋਰ ਕਈ ਮੁਲਕਾਂ ਵਿੱਚ ਜਾ ਰਿਹਾ ਤੇ ਜਿਸ ਨਾਲ ਦੂਸਰੇ ਮੁਲਕ ਵੀ ਔਖੇ ਨੇ। ਤੇ ਕੈਨੇਡੀਅਨ ਸਰਕਾਰ ਹੁਣ ਇਸ ਮਾਮਲੇ ਦੇ ਵਿੱਚ ਕਾਫੀ ਉਹਨਾਂ ਨੇ ਕਾਰਵਾਈਆਂ ਜਿਹੜੀਆਂ ਨੇ ਸ਼ੁਰੂ ਕੀਤੀਆਂ ਨੇ। ਦੇਖਦੇ ਹਾਂ ਕਿ ਕਿੰਨੇ ਕੁ ਕਾਮਯਾਬ ਹੁੰਦੇ ਨੇ ਜੀ।
ਜੀ।